ਇਹ ਸਾਡੇ ਨਗਰ ਦਾ ਸੁਭਾਗ ਹੈ ਮਾਸਟਰ ਜੀ, ਵੀ ਬਹੁਤ ਹੀ ਸੋਹਣੀ ਰੰਗਣਾ ਲੱਗੀ ਵੀ ਆ। ਤੇ ਦੂਸਰੀ, ਜਿਵੇਂ ਕਹਿੰਦੇ ਵਿਚੋਲੇ ਦਾ ਜਸ ਗਾਈ ਵੇ ਮਾਂ ਦੇ ਸੁਰਜਣਾ, ਇਹ ਸਰਦਾਰਨੀ ਅਮਰਜੀਤ ਕੌਰ ਦੇ ਮੱਥੇ ਭਾਗ ਆ ਵੀ ਬੰਦਾ ਮੰਗੇ ਆਟਾ, ਉਹਨੂੰ ਆਟੇ ਤੋਂ ਵੀ ਘਾਟਾ, ਤੇ ਤੈਨੂੰ ਦੇਣ ਮੋਹਰਾਂ ਮੈਨੂੰ ਨੋਟ ਦੇਣ ਪਾਟਾ। ਇਹਨੇ ਸਾਰਿਆਂ ਨੂੰ ਇਕਸੁਰ ਕਰਕੇ ਰੱਖਿਆ ਹੋਇਆ। ਬਹੁਤ ਵੱਡਾ ਕੰਮ ਹੁੰਦਾ ਇਹ ਮੇਲਾ, ਐਡਾ ਸੰਜੋਗ ਰਚਾਉਣਾ। ਸਮੁੱਚਾ ਨਗਰ ਅੱਜ ਜੁੜ ਕੇ ਬੈਠਾ, ਇੱਕ ਦੂਜੇ ਦੇ ਪਿਆਰ ਗਲਵੱਕੜੀਆਂ ਮਾਣ ਰਹੇ ਆ। ਇਸ ਤੋਂ ਭਲਾ ਕੁਝ ਨਹੀਂ ਹੋ ਸਕਦਾ, ਕਿਉਂਕਿ ਭਾਈਚਾਰਾ ਟੁੱਟਦਾ ਜਾਂਦਾ। ਜੇ ਉਹਨੂੰ ਜੋੜ ਕੇ ਰੱਖਿਆ ਜਾਵੇ, ਨਾਲੇ ਲੋਕ ਆਪਦੇ ਬਹੁਤ ਹੀ ਬਿਜ਼ੀ ਜੀਵਨ ਦੇ ਵਿੱਚੋਂ ਫੁਰਸਤ ਕੱਢ ਕੇ ਅੱਜ ਆਨੰਦਿਤ ਹੋ ਰਹੇ, ਮੈਂ ਦੇਖ ਰਿਹਾ ਸਾਰੇ ਝੂਮ ਰਹੇ ਆ। ਗੁਰੂ ਦੀ ਬਖਸ਼ਿਸ਼ ਆ ਸਾਡੇ ਨਗਰ ਵਾਸਤੇ, ਇਹ ਮੁਬਾਰਕਬਾਦ ਵਾਲੀ ਗੱਲ।
ਹਾਂਜੀ ਹਾਂਜੀ ਇੱਕ ਹੋਰ ਗੱਲ ਪੈ- ਬੂਟਾ ਸਿੰਘ ਜੀ, ਵੀ ਮੈਂ ਦੇਖਿਆ ਵੀ ਇੱਕ ਤੀਆਂ ਦਾ ਜਿਹੜਾ ਤਿਉਹਾਰ ਹੈ ਤੇ ਇੱਕ ਜਿਹੜਾ ਮੇਲਾ ਇਹ ਕਲਾਕਾਰਾਂ ਨੂੰ ਸੱਦ ਕੇ ਲਾਉਂਦੇ ਇੱਥੇ ਫ਼ਕਰਾਂ ਦੀ ਯਾਦ 'ਚ।
ਜੀ।
ਤੁਹਾਡੀ ਗੱਲ ਨੂੰ ਸਹੀ ਆ ਵੀ ਜਿਹੜੇ ਪਿੰਡ ਦੇ ਹਰ ਤਬਕੇ ਦੇ ਲੋਕ ਵੱਡੀ ਪੱਧਰ ਤੇ ਆ ਕੇ ਸ਼ਮੂਲੀਅਤ ਕਰਦੇ ਆ। ਤੇ ਹੋਰ ਕੋਈ ਚੰਦ ਸ਼ਬਦ ਜਿਹੜੀਆਂ ਸਤਰਾਂ ਇਸ ਮੇਲੇ ਤੇ ਢੁਕਦੀਆਂ ਹੋਣ?
ਗਾਈਏ ਗੀਤ ਬਹਾਰਾਂ ਵਰਗਾ, ਮਹਿਕਦੀਆਂ ਗੁਲਜ਼ਾਰਾਂ ਵਰਗਾ, ਮਹਿਬੂਬਾ ਦੇ ਖਤ ਵਰਗਾ ਹੋਵੇ, ਦਿਲ ਦੇ ਚੈਨ ਕਰਾਰਾਂ ਵਰਗਾ, ਪਿਓ ਦੀ ਪੱਗ ਦੇ ਸ਼ਮਲੇ ਵਰਗਾ, ਮਮਤਾ ਦਿਆਂ ਦੁਲਾਰਾਂ ਵਰਗਾ, ਭੈਣਾਂ ਦੇ ਚਾਅ ਵਰਗਾ ਹੋਵੇ, ਭਾਬੋ ਦਿਆਂ ਸ਼ਿੰਗਾਰਾਂ ਵਰਗਾ, ਬੋਹੜਾਂ ਦੀ ਛਾਂ ਵਰਗਾ ਹੋਵੇ, ਜਾਂ ਫਿਰ ਪੈਂਦੀਆਂ ਫੁਹਾਰਾਂ ਵਰਗਾ, ਤੀਆਂ ਦੇ ਤਿਉਹਾਰ ਜਿਹਾ ਜਾਂ ਢੋਲ ਦੀਆਂ ਧੁਮਕਾਰਾਂ ਵਰਗਾ, ਪੈਰਿਸ ਗੂੜ੍ਹ ਪ੍ਰੀਤਾਂ ਜਿਹਾ ਜਾਂ ਸੋਹਣੇ ਦਿਲਦਾਰਾਂ ਜੈਸਾ, ਪੈਰਿਸ ਗੂੜ੍ਹ ਪ੍ਰੀਤਾਂ ਜਿਹਾ ਜਾਂ ਯਾਰਾਂ ਦਿਲਦਾਰਾਂ ਜੈਸਾ।
ਵਾਹ ਵਾਹ ਵਾਹ।
ਇਹ ਮੇਲੇ ਬਹੁਤ ਵੱਡੇ ਭਾਗਾਂ ਨਾਲ ਸਾਨੂੰ ਨਸੀਬ ਹੁੰਦੇ ਵੀਰੇ, ਜਿਹੜੇ ਸਾਡਾ ਅਮੀਰ ਵਿਰਸਾ ਸੀ ਉਹ ਗੁਆਚਦਾ ਜਾ ਰਿਹਾ।
ਫਿਰ ਇਹਦਾ ਮਤਲਬ ਇਹ ਸਤਰਾਂ ਵੀ ਕਿਤੇ ਨਾ ਕਿਤੇ ਢੁਕਦੀਆਂ ਵੀ ਦੇਸ਼ ਮੇਰਾ ਖੁਸ਼ੀਆਂ ਦਾ ਖੇੜਾ, ਲੱਖ ਬਹਾਰਾਂ ਹਰ ਥਾਂ, ਸਾਵਣ ਰੁੱਤ ਵਿੱਚ ਰਿਮਝਿਮ ਰਿਮਝਿਮ ਪੈਣ ਬਹਾਰਾਂ ਹਰ ਥਾਂ, ਦੇਸ਼ ਮੇਰੇ ਦੇ ਬਾਂਕੇ ਗੱਭਰੂ,
ਆਹ। ਸ਼ੈਲ ਅੱਲ੍ਹੜ ਮੁਟਿਆਰਾਂ।
ਹਾਂ।
ਆਹ, ਮੈਂ ਆਪਣੇ ਦੇਸ਼ ਉੱਤੋਂ ਸੌ ਸੌ ਜਿੰਦੜੀਆਂ ਵਾਰਾਂ।
ਸੋ ਕਹਿਣ ਤੋਂ ਭਾਵ- ਧੰਨਵਾਦ ਜੀ ਤੁਹਾਡਾ।